ਚਾਹ ਤੇ ਪਕੌੜਾ ਏ।
ਹਜੇ ਯਾਰ ਇੱਥੇ ਮੇਲਾ ਹੈ ਨਹੀਂ ਗਾ ਤੇ ਭੀੜ ਫਿਰ ਪਹਿਲੇ ਦਿਨ ਹੀ ਇੰਨੀ ਹੋਈ ਹੋਈ।
ਨਹੀਂ, ਸ਼ੂਟਿੰਗ ਰੇਂਜ ਦੇ ਮੁਕਾਬਲੇ ਆਏ, ਲੰਗਰ ਲੈ ਕੇ ਆਏ ਬਈ।
ਜਾਂ ਤਾਂ ਟਰੈਕਟਰ ਤੇ ਕਾਹਤੋਂ ਆਈ ਆ?
ਸ਼ੂਟਿੰਗ ਰੇਂਜ ਦੇ ਮੁਕਾਬਲੇ ਆਏ ਤੇ ਪਾਣੀ ਤੇ ਆ ਲੰਗਰ ਦਾ ਚੱਲ ਰਿਹਾ।
ਸ਼ੂਟਿੰਗ ਰੇਂਜ ਜਿਹੜੇ ਸ਼ੂਟਰ ਹੁੰਦੇ ਜਿਹੜਾ ਉਹ ਨਿਸ਼ਾਨੇ ਜਿਹੇ ਲਾਉਂਦੇ ਹੁੰਦੇ ਆ, ਉਹਨਾਂ ਦੇ ਮੁਕਾਬਲੇ ਚੱਲੀ ਜਾਂਦੇ ਅੱਜ ਫਰੀਦਕੋਟ, ਹਨਾ?
ਸ਼ੂਟਿੰਗ ਹਾਂ, ਇੱਧਰ ਉਹ ਨਹਿਰੂ ਸਟੇਡੀਅਮ 'ਚ ਚੱਲ ਰਹੇ ਆ।
ਕਿਹੜੇ 'ਚ? ਨਹਿਰੂ ਨਹਿ- ਨਹਿਰੂ ਸਟੇਡੀਅਮ 'ਚ ਮੁਕਾਬਲੇ ਚੱਲੀ ਜਾਂਦੇ ਬਈ ਅੱਜ ਪਹਿਲਾ ਦਿਨ ਆ ਨਾ।
ਨਹਿਰੂ ਸਟੇਡੀਅਮ 'ਚ। ਹਾਂ, ਅੱਜ ਫਾਈਨਲ ਦੇਣਾ ਆ ਗਿਆ ਉਹਨਾਂ ਦਾ।
ਜਿਹਨੇ ਵੇਖਣਾ ਮੇਰਾ ਵੀਰ ਪਹੁੰਚ ਸਕਦਾ ਫਰੀਦਕੋਟ ਨਹਿਰੂ ਸਟੇਡੀਅਮ 'ਚ।
ਇੱਕ ਦਿਨ ਹੀ ਸੀਗਾ। ਫਾਈਨਲ ਦੇਣਾ ਅੱਜ ਤਾਂ, ਇਹ ਤੋਂ ਬਾਅਦ ਬਾਬਾ ਫਰੀਦ ਦਾ ਮੇਲਾ ਸ਼ੁਰੂ ਹੋਣਾ ਗਾ।
ਤੇ ਮੇਲਾ ਇਹ ਕੱਲ੍ਹ ਨੂੰ ਜਾਂ ਪਰਸੋਂ ਬਾਬਾ ਫਰੀਦ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਬਈ, ਹਨਾ?
ਸਟਾਰਟਿੰਗ ਹੋਣਾ, ਤਿੰਨ ਦਿਨ ਚੱਲੂਗਾ।
ਪੂਰਾ ਰਸ਼ ਹੁੰਦਾ ਉਹ ਯਾਰ, ਉਦੋਂ ਤਾਂ ਨਹੀਂ ਐ ਲੰਘਿਆ ਜਾਂਦਾ ਉਹ ਨਾ ਇੱਥੋਂ ਐ ਸ਼ਹਿਰ ਵੱਜਦੇ।
ਨਹੀਂ,
ਬੰਦ ਹੁੰਦਾ ਉਹ ਜਮਾਂ ਬੰਦ ਤਾਂ ਅੱਜ ਹੋਣ ਵਾਲਾ ਹੋਇਆ ਪਿਆ ਕੰਮ ਜਮਾਂ।
ਤਿੰਨ ਛੁੱਟੀਆਂ ਹੀ ਆ ਹੁਣ ਫਰੀਦਕੋਟ, ਤਿੰਨ ਦਿਨ ਬੰਦ ਹੀ ਰਹਿਣਾ ਬਸ, ਹਸਪਤਾਲ ਵਗੈਰਾ ਚੱਲਦੇ ਹੈਗੇ।
ਹੂੰ ਹਸਪੀਟਲ ਤਾਂ ਛੱਡ ਕੇ
ਬਾਕੀ ਦਾ ਲਗਭਗ ਬੰਦ ਹੀ ਹੁੰਦਾ ਗਾ।
ਹੂੰ ਤਿੰਨ ਕੱਲ੍ਹ ਤੋਂ ਫਿਰ ਬੰਦ ਹੋਊ ਹਨਾ? ਕੱਲ੍ਹ ਨੂੰ ਪਰਸ ਪਰਸੋਂ ਖੁੱਲੂ ਜਾ ਕੇ ਨਾ ਫਿਰ
ਅਸੀਂ ਰਹਿ ਗਏ ਕੱਪ ਕਰਾਉਂਦੇ ਕੁੜੇ।
ਆਹੋ, ਐਂਡ ਵਾਲੇ ਦਿਨ ਤੋਂ ਬਾਅਦ ਫਿਰ ਖੁੱਲਣਗੇ, ਉਹਦੇ ਨਗਰ ਕੀਰਤਨ ਨਿਕਲੂਗਾ।
ਇੱਥੇ।
ਹਾਂ,
ਅੱਛਾ,
ਨਗਰ ਕੀਰਤਨ ਵੀ ਕੱਢ ਦਿੰਦੇ ਆ ਮਾਤਾ ਗੋਦਰੀ ਗੋਦੜੀ ਸਾਹਿਬ ਚੋਂ। ਤੇ ਕੱਢ ਕੇ ਤੇ ਬਈ
ਓਕੇ ਓਕੇ, ਠੀਕ ਆ ਬਈ। ਤਾਂ ਹੀ ਪੁਲਿਸ ਖੜੀ ਆ ਥਾਂ ਥਾਂ ਤੇ ਹਨਾ। ਠੀਕ ਆ ਬਈ, ਠੀਕ ਆ, ਠੀਕ ਆ।
ਨਹੀਂ ਜੀ, ਕੁਛ ਵੀ ਨਹੀਂ ਬਈ ਇਹ ਤਾਂ।
ਇਹ ਤਾਂ ਜਾਣੀ ਕਿ ਦੋ ਤਿੰਨ ਪਰਸੈਂਟ ਹੈ ਕੱਲ੍ਹ ਦੇ ਮੁਕਾਬਲੇ, ਦਸ ਪਰਸੈਂਟ ਕਹਿ ਸਕਦੇ ਹਾਂ ਸੌ ਚੋਂ।
ਹਾਂ, ਸੌ ਤੋਂ ਦਸ ਕਿਲੋ।
ਕੱਲ੍ਹ ਨੂੰ ਤਾਂ ਬਹੁਤ, ਅੱਜ ਵੇਖ ਲਓ ਕਿੰਨਾ ਰਸ਼ ਆ ਤੇ ਕੱਲ੍ਹ ਨੂੰ ਵੇਖ ਲਓ ਤੁਸੀਂ
ਕੱਲ੍ਹ ਨੂੰ ਪਰਸੋਂ,
ਦਸ ਗੁਣਾ ਜ਼ਿਆਦਾ ਹੋਊਗਾ ਬਾਈ ਜੀ।
ਅਗਲੇ ਤਿੰਨ ਦਿਨ ਤਾਂ ਪੂਰਾ ਰਹਿਣਾ ਬਈ ਜੀ।
ਜਿਹਨੇ ਵੀ ਆਉਣਾ ਹੋਰ ਕੋਈ ਕੰਮ ਤਾਂ ਅੱਜ ਹੀ ਕਰ ਲਓ ਮੇਰਾ ਬਾਈ। ਜੇ ਮੇਲੇ 'ਤੇ ਆਉਣਾ ਤਾਂ ਵੱਖਰੀ ਗੱਲ ਆ, ਨਹੀਂ ਤਿੰਨ ਦਿਨਾਂ ਬਾਅਦ ਆਓ ਜੀ ਮੇਰੇ ਭਰਾ ਸਾਰੇ ਜਣੇ। Okay, bye, tata.